नहीं, तीन की गाभण हुई है, दो महीने की, दो महीने की गाभण हुई है।
तीन महीने का मैं
ये सही है। ਤੂੰ ਹੱਸਣਾ ਯਾਰ।
ਉਹ ਦੇਖੋ ਕਿਆ
ਮੈਂ ਮੁੱਲ ਕਰਨਾ ਮੱਝ ਮੈਂ ਕਵੀ ਦੇ ਦਾਂਗੇ।
ਮੰਗੇ।
ਤੂੰ ਸੁਲਾ ਬਸ, ਮੈਂ ਬੱਚਾ ਛੱਡ ਦੂੰਗਾ, ਮੈਂ ਪਹਿਲੇ ਗੱਲ ਨਹੀਂ ਕਰਦਾ, ਪੱਕੀ ਮੰਗੋ, ਮੈਂ ਬੱਚਾ ਥੱਲੇ ਬਸ, ਬਾਹਲੀ ਗੱਲ ਨਹੀਂ ਕਰਦਾ। ਜੇ ਮਨ ਹੋਇਆ ਤਾਂ ਮੇਰਾ
ਸੁਣ, ਜੇ ਮੈਂ ਕਹਾਂ ਵੀ ਤੂੰ ਨਾਸਰ ਵੀ ਦੇ ਦੇ, ਉਹਦੇ ਚ ਕੋਈ ਸੁਣ ਲੈ ਯਾਰ।
ਉਹ ਕਹੀ ਚੱਲੋ।
साइड जो रख रही है, सही है सर।
एक सौ एक नंबर है, एक धार कम नहीं होएगी। क्यों भाई?
मैं ऐसा भी हूँ, धार भी ना मारूंगा तेरी।
नहीं धार मारो, नहीं धार मारो, धार मार के लेके जाओ, क्यों पर ਰੌਲਾ ਨਹੀਂ ਪਾਉਣਾ।
बात सही वाली बता।
ਇੱਥੇ ਦੇਖ ਲੈ ਅੱਜ, ਇੱਥੇ ਦੇਖ ਲੈ ਯਾਰ, ਜੋ ਹੈ ਇਤਨੀ ਹੋਏਗੀ और ना लगाई है ना कोई छोड़ा नीचे, कुछ नहीं।
ओ दो चक्कर।
हाँ, ਸਿੱਧੀ ਗੱਲ ਹੈ।
ਠੀਕ ਹੈ।
ਮੈਂ ਤੂੰ ਕਹਿਣਾ, ਮੈਂ ਨਹੀਂ ਕਹਿਣਾ, ਮੈਂ ਨਹੀਂ ਕਹਿਣਾ।
ਕਹਿ ਦੇ। ਕਹੇ ਯਾਰ ਤੂੰ ਵੀ ਫਿਰ।
ਲੈ ਮੈਂ ਅਗਰ ਸੌ ਦੋ ਸੌ ਘੱਟ ਕੋਈ ਘੱਟ ਕਹੂੰਗਾ, ਸੌ ਦੋ ਸੌ ਦੇ ਦੇ ਘੱਟ ਦੇ, ਮਾੜਾ ਬੱਚਾ ਲੋ, ਬਾਬਾ ਵਾਲੀਆਂ ਗੱਲਾਂ ਨਹੀਂ ਕਰਦਾ ਮੈਂ ਅੱਜ ਨੇ, ਮੈਂ ਕਰਦਾ ਨਹੀਂ ਯਾਰ ਉਹ ਜੀ ਗੱਲ।
ਹਾਂਜੀ, ਫਿਰ ਤੁਸੀਂ ਕਰੋ ਜੀ ਇਹਦੇ ਨਾਲ, ਮੈਂ ਤਾਂ ਉ- ਉਸੇ ਗੱਲ ਨੂੰ ਕਹਿਣਾਗਾ, ਤੁਸੀਂ ਗੱਲ ਕਰ ਲਓ ਇਹਦੇ ਨਾਲ।
ਦੱਸੋ ਜੀ ਜੀ।
अबे तुम ही करो यार, ये क्या बात है, इधर कर लो थोड़ी सी।
ਹਿਸਾਬ ਦੇ ਨਹੀਂ ਆਪਾਂ ਮੁੱਲ ਭਾਈ ਨਹੀਂ ਕਿ ਤੁਹਾਡੇ ਕੋਲੇ ਮੈਂ ਦੇਣ ਵਾਲੀ ਗੱਲ ਹਾਂ ਹੈ।
ਭਰਾਂਗਾ ਹੁਣ ਤਾਂ ਤੂੰ ਮੈਨੂੰ ਡੱਕਰ ਦਾਂਗਾ, ਤੇਰੀ ਮਰਜ਼ੀ ਆ।
ਨਹੀਂ, ਆਪਾਂ ਮੈਂ ਦੇਤੀ ਆ।
ਮੈਂ- ਸੁਣ, ਮੈਂ ਵੀ
ਮੁੱਲ ਨਹੀਂ, ਮੈਂ ਮੁੱਲ ਕਰਦੇ ਨਹੀਂ ਯਾਰ, ਇਹਨਾਂ ਹਾਜੀ ਕੋਲ ਤਾਂ ਮੁੱਲ ਨਹੀਂ ਕਰਦਾ ਮੈਂ।
ਵੀਰੇ ਵੀਰੇ, ਮੈਨੂੰ ਪਤਾ, ਮੈਂ ਵੀ ਇਹਦੇ ਨਾਲ ਤੇਰੀ
ਹਾਂ, ਆਪਾਂ ਆਪਾਂ ਮੁੱਲ ਨਹੀਂ ਕਰਦੇ ਹਾਜੀ, ਬਸ ਮੈਂ- ਮੈਂ ਦੇਣ ਵਾਲੀ ਗੱਲ ਕਰਦੇ ਆਪਾਂ, ਐਵੇਂ ਕੀ ਮੈਂ ਮੁੱਲ ਕਰਦਾ।
ਮੈਂ ਵੀ ਵੀਰੇ ਤੈਨੂੰ ਉਹੀ ਜੀ ਗੱਲ ਨਹੀਂ ਕਰਦਾ, ਮੈਂ ਵੀ ਤੈਨੂੰ
ਫਿਰ ਤੇ ਲਾਇਆ ਹੋਇਆ ਮੁੱਲ ਆ, ਮੈਂ ਫੇਰ ਇਹ ਗੱਲ ਦਾ ਕੋਈ ਫਾਇਦਾ ਨਹੀਂ ਹੁਣ।
ਮੈਨੂੰ ਪਤਾ ਤੂੰ ਇਹੀ ਕਿ ਹਾਜੀ ਖਾਤਰ ਲੈ ਜਾਣੀ ਆ, ਗਾਹਕ ਤਾਂ ਗਏ, ਉਹ ਵੀ ਖੜਾ ਗਾ ਬੁੜਾ ਜਿਹਾ ਵੀ ਕਹਿੰਦਾ ਹਾਜੀ ਖਾਤਰ ਕੋਈ ਹੈ ਦੇਣ ਲੈਣਾ ਬਸ ਐਦੂਗਾ, ਕਹਿੰਦਾ ਮੈਨੂੰ ਕਹੀਂ।
ਬਸ ਤੇਰੇ ਵਾਸਤੇ ਹਾਜੀ ਕਹਿਣ ਦੀ ਲੋੜ ਨਹੀਂ।
पूरे की दे दे, खत्म।
ਨਹੀਂ ਤੇਰੇ ਮਾੜਾ ਕਹਿੰਦਾ ਪੂਰੇ
ਨਹੀਂ, ਪੂਰੇ- ਪੂਰੇ- ਪੂਰੇ ਤਾਂ ਇਹਨੂੰ ਬਹੁਤ ਟਾਈਮ ਕਹਿਤਾ ਜੀ।
ਕਹਿੰਦਾ ਪਹਿਲਾਂ ਬਹੁਤ ਜ਼ਿਆਦਾ। ਉਹ ਤੇਰੇ ਤੇਰੀ ਤੇਰੀ ਰੱਖੀ ਹੈ, ਹੋਰ ਕੋਈ ਬਾਤ ਨਹੀਂ, ਹੋਰ ਬਾਤ ਤੇਰੇ ਵਾਸਤੇ ਇਹ ਤੋਂ ਵੱਧ ਦਿੱਤੀ ਹੈ ਕਰੀ।
ਹਮਾਰੀ ਵੀ
ਇਹ ਬੋਡੀ ਤੇ ਸੀਗਾ, ਮੈਂ ਇਹਨੂੰ ਆਖਿਆ
ਮੈਂ ਇਹਨੂੰ ਮੈਂ
रखनी पड़ेगी यार।
ਚੱਲ ਹਜ਼ਾਰ ਛੋੜ ਕਰ ਵਿੱਚੋਂ, ਚੱਲ।
लगा भी लगी।
ਠੀਕ ਹੈ। ਉਹ ਝੋਟੀ ਜਿਹੜੀ ਪਰੇ ਖੜੀ ਹੈ, ਉਹ ਤੈਨੂੰ ਜਾਣਦੇ ਬੰਦੇ?
ਨਾ ਯਾਰ, ਮੈਨੂੰ ਤਾਂ ਜਾਣ।
ਬੰਦੇ ਯਾਰ ਮੈਨੂੰ ਕਿਹੜੇ ਨੇ ਜਾਣਦੇ ਹੈ।
तो खड़ा है तो
ਕੀ ਕਹਿੰਦੇ ਆ ਜਾ ਕੇ?
ਨਹੀਂ ਜੀ, ਜਾਣ ਪਛਾਣ ਕਰ।
मैं वो जो खड़ा भी जानता हूँ।
ਕੀ ਕਹਿੰਦਾ ਸੀ ਇਹਦੇ ਨਾਲ?
वो पीछे जो खड़ा
ਨਹੀਂ, ਉਹ ਤਾਂ ਲਿਖਾਈ ਵਾਲੇ ਹੈ।
ਲਿਖਾਈ ਵਾਲੇ ਆ।
ਉਹ ਤਾਂ ਲਿਖਾਈ ਪਕੜ ਰਹੇ ਹੈ।
ਕਹਿੰਦੇ ਉਹਦੀ ਮੈਂ ਆ, ਮੈਂ ਕਿਹਾ ਨਹੀਂ।
ਛੋਟੇ ਭਾਈ, ਮੇਰੀ ਗੱਲ ਇਹ ਹੈ, ਆਪਣਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਤਾਂ
ਮਾਖਾ, ਉਹ ਜਗਮਾਲ ਵਾਲੀ ਦੇ ਸਾਹਮਣੇ ਉਹ ਆਪਣੇ ਦੇ ਉਹਦਾ ਨਾਂ ਨਹੀਂ ਜੀ, ਉਹਦਾ ਕੀ ਨਾਮ ਆ ਮੋਟੇ ਦਾ, ਗੁਰਦੁਆਰੇ ਦੇ ਕੋਲ ਹੀ ਆ, ਵਪਾਰ ਕਰਦਾ ਉਹ ਵੀ।
ਸਾਡੇ ਤੋਂ ਵਿਵਹਾਰ ਕਰਦਾ।
ਮਾਖੇ
ਨਾਖੇ ਦੇ ਬੰਦੇ ਵਪਾਰ ਦਾ ਕਰਦੇ।
ਉਹ ਗੁਰਦੀਪ ਯਾਰ।
ਇੱਕ ਕਰਦਾ ਉਹ।
ਜ਼ਿਆਦਾ ਦੁੱਧ ਬਹੁਤ ਹੈ।
ਤੂੰ ਭਰਾਂਗਾ, ਮੈਂ ਤੈਨੂੰ ਕਹਿੰਦਾ ਹੀ ਨਹੀਂ ਕਿਸੇ ਗੱਲ ਨੂੰ। ਜੇ ਕੋਈ ਜਾਇਜ਼ ਗੱਲ ਕਹੇ ਵੀ ਬਾਈ ਆਏ ਆ, ਮੈਂ ਇਸ ਤਰੀਕਾ
ਕਿਵੇਂ ਲੱਗਦੀ ਨਾ ਤਾਂ ਆਪਾਂ ਨੂੰ ਉਂਗਲਾਂ ਦਾ ਪਤਾ ਭਰਾਵਾ।
ਨਾ ਨਾ, ਤੇਰੇ ਨਾਲ ਤਾਂ ਸਿੱਧਾ ਐ ਚੱਲਾਂਗੇ, ਉਂਗਲਾਂ ਦਾ ਤਾਂ ਉਹਦਾ ਇੱਕ ਪਰਦਾ।
ਰਾਸਤੇ ਕਰ ਲਾ ਬਸ, ਮੈਂ ਗੱਲ ਕਰਦਾ।
ਤੇਰੀ ਕਿੰਨ- ਤੇਰੇ ਵੱਧ ਵੱਟੇ ਜਾਣ, ਮੈਂ ਉਹ ਗੱਲ ਨਹੀਂ ਕਹਿੰਦਾ।
ਇਹਨੂੰ ਪੁੱਛ ਲੈ ਲੱਗੀ ਨੇ ਇੱਕ ਬੱਤੀ ਕੀਤੀ ਲੱਗੀ ਨੇ ਮਿੱਤਰ ਨੂੰ ਪੁੱਛ ਲੈ।
ਹੈਂ? ਨਹੀਂ ਦੇਖ, ਮੈਂ ਕਿਸੇ ਗੱਲ ਨੂੰ ਤੈਨੂੰ ਇਹ ਨਹੀਂ ਕਹਿੰਦਾ।
ਕਿਸੇ ਪਾਸੇ ਕੋਈ
ਮੈਂ ਤਾਂ ਤੈਨੂੰ ਇਹ
ਹੋਵੇ ਉਹ ਵੀ ਦੇਣਦਾਰ ਹੈ, ਇੱਕ ਪਰਸੈਂਟ ਦਾ ਵੀ ਕੋਈ।
ਮੈਂ ਇਸ ਦਾ ਧਿਆਨ ਹੀ ਨਹੀਂ ਇੱਧਰ, ਦੁੱਧ ਕਰਨੀ ਧਿਆਨ ਹੀ ਨਹੀਂ। ਮੈਂ ਇਸ- ਉਹ ਕੰਨ ਤਾਂ ਉਧਰ ਨੂੰ ਚੱਕੀ ਕਰੀ ਹੈ।
ऐसा करो, उधर को ले आओ, खोल के।
ਉਹ ਹਾਜੀ ਤਾਂ ਬੱਚਾ ਨਾਲ ਲਵੇ ਯਾਰ, ਮੈਂ ਮੈਂ ਫੜ ਕੇ ਲਿਆਉਂਗਾ ਯਾਰ। ਬਾਹਲੀ ਗੱਲਾਂ ਨਾਲ ਤੂੰ ਵੇਖ ਲੈ ਫਿਰ ਹੋਏਗਾ ਕੋਈ ਬੱਚਾ ਤੇਰੀ ਮੈਂ ਫੜ ਕੇ ਮੈਂ ਉੱਥੋਂ ਲਿਆਉਂਗਾ।
ਹਾਂ।
ਹੁਣ ਬੱਚੇ ਤੇਰੀ ਗਾਰੰਟੀ ਹੈ, ਨਾ ਲਵੇ ਤਾਂ ਕਿਉਂ ਬਈ ਮੰਗੇ?
ਬਿਲਕੁਲ ਜੀ, ਹੋਰ ਕੀ ਕਹੇ ਜੀ? ਫੜ ਲਓ।
ਟੀਕਾ ਲਗਾ ਲਾ ਫਿਰ ਬਸ में फिर अभी तो बस में अभी लगाई है।
ਫੜ ਲਓ ਫਿਰ ਉਧਰ ਨੂੰ ਲੈ ਚੱਲੋ।
ਉਹ ਹਾਰ
ਹੈ ਨਹੀਂ।
हाँ, भैंस को जरूर खोल लो खोल तुम। यार को दाब रही यार।
ਕੀ ਭਾਲਦਾ, ਕੀ ਚੱਕਰ ਹੈ?
ਉਹ ਬਾਦੀ ਉਹ ਇੱਧਰ ਬਹਿ ਦਸ ਮਿੰਟ, ਫਿਰ ਇਹ ਦੋ ਘੰਟੇ ਬਹਿ ਜਾਂਦੇ ਇੱਧਰਲੇ ਪਾਸੇ, ਫਿਰ ਪਰਲੇ ਪਾਸੇ ਕਰ ਜੂਗੀ।
ये बात हो जाती।
ਫਿਰ ਪਰਲੇ ਪਾਸੇ ਕਰ ਜੂਗੀ, ਤੈਨੂੰ ਨਾਲੇ ਬਾਤ ਕਰ ਲਈ।
ਗੱਭਣ ਹੈ?
ਗੱਭਣ ਹੈ।
ਹਾਂ, ਫੇਰ ਠੀਕ ਹੈ।
ਹਾਂ।
की बात कर लो।
ਹੈ ਨਹੀਂ ਮੇਰੇ ਪਾਸ ਕੋਈ।
ਅੱਜ ਤਾਂ ਤੇਰੇ ਪੱਲਿਓਂ ਲੈ ਸਕਦੇ।